ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਰਾਜਪੁਰਾ ਅੰਬਾਲਾ ਰੇਲਵੇ ਟਰੈਕ ਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਾਇਆ ਗਿਆ। ਆਓ ਸੁਣਾਉਂਦੇ ਹਾਂ ਕਿਸਾਨ ਨੇਤਾ ਨੇ ਇਸ ਧਰਨੇ ਨੂੰ ਲੈ ਕੇ ਕੀ ਕਿਹਾ ਕਿ ਜਥੇਬੰਦੀਆਂ ਵੱਲੋਂ ਇਹ ਧਰਨਾ ਕਿਉਂ ਲਾਇਆ ਗਿਆ।
ਦੇਖੋ, ਇਹ ਤਾਂ ਹੁਣ ਬਹਿਣਾ ਹੀ ਪੈਣਾ ਕਿਸਾਨ ਨੂੰ ਤਾਂ ਤਕਰੀਬਨ ਮੀਂਹ, ਠੰਡ, ਸਰ।
ਤੋਂ ਬਾਅਦ ਉਹਦੀ ਕਟਾਈ ਸ਼ੁਰੂ ਹੁੰਦੀ ਹੈ। ਅੱਜ ਡੀਏਪੀ ਭੇਜ ਦਿਓ, ਜੇ ਨਾ ਭੇਜ।
ਗੁਰਮਨੀਤ ਸਿੰਘ ਮੰਗਟ।
ਅ, ਸਰ, ਜਿਸ ਤਰ੍ਹਾਂ ਅੱਜ ਜਿਹੜੀ ਹੈ ਤਿੰਨ ਅਕਤੂਬਰ ਹੈ ਤੇ ਰੇਲਵੇ ਟਰੈਕਾਂ ਦੇ ਉੱਪਰ ਕਿਸਾਨ ਪਹੁੰਚੇ ਨੇ, ਅ, ਕੀ ਕਾਰਨ ਹੈ ਜੀ ਉਹਦੇ ਬਾਰੇ ਜਾਣਕਾਰੀ?
ਦੇਖੋ, ਆਪ ਜੀ ਨੂੰ ਪਤਾ ਹੋਣਾ ਕਿ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਅੱਜ ਹੀ ਦੇ ਦਿਨ ਅਸੀਂ ਸਾਰੇ ਇਕੱਠੇ ਹੋਏ ਸੀਗੇ ਤਿਕੋਣੀਆਂ ਲਖੀਮਪੁਰ ਖੀਰੀ ਦੇ ਵਿੱਚ, ਜਿਹੜੇ ਉਹ ਅ, ਪ- ਪੁਰਾਣੀ ਸਰਕਾਰ ਦੇ ਵਿੱਚ ਭਾਰਤ ਦੇ ਗ੍ਰਹਿ ਰਾਜ ਮੰਤਰੀ ਸੀ। ਉਹਨਾਂ ਨੇ ਚੌਵੀ ਤਰੀਕ ਨੂੰ ਜਦੋਂ ਸਾਡੀ ਜਥੇਬੰਦੀ ਨੇ ਤੇ ਟਿਕੈਤ ਦੀ ਜਥੇਬੰਦੀ ਨੇ ਉਹਨਾਂ ਨੂੰ ਕਾਲੇ ਝੰਡੇ ਦਿਖਾਏ ਤੇ ਉਹਨਾਂ ਨੇ ਸਾਨੂੰ ਸਟੇਜ ਤੋਂ ਹੀ ਦਸ ਦਿਨਾਂ ਦੇ ਵਿੱਚ ਖਤਮ ਕਰਨ ਦੀ ਧਮਕੀ ਦਿੱਤੀ ਸੀ ਔਰ ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਉੱਥੇ ਅ, ਅੱਜ ਦੇ ਦਿਨ ਅਸੀਂ ਉੱਥੇ ਪ੍ਰੋਟੈਸਟ ਕੀਤਾ ਸੀ। ਤੇ ਜਦੋਂ ਉਹਨਾਂ ਦੇ ਉੱਥੇ ਜਿਹੜੇ ਮੁੱਖ ਮਹਿਮਾਨ ਸੀਗੇ, ਉਹ ਯੂਪੀ ਦੇ ਜਿਹੜੇ ਉਪ ਮੁੱਖ ਮੰਤਰੀ ਸੀ ਉਹ ਸੀਗੇ, ਲੇਕਿਨ ਜਦੋਂ ਮੁੱਖ ਮੰਤਰੀ ਨੂੰ ਗਰਾਊਂਡ ਤੋਂ ਪਤਾ ਲੱਗਿਆ ਵੀ ਇੰਨੇ ਪੰਦਰਾਂ ਸੋਲਾਂ ਹਜ਼ਾਰ ਕਿਸਾਨ ਇਕੱਠੇ ਹੋਏ ਫਿਰਦੇ ਆ, ਉਹਨਾਂ ਨੇ ਉੱਥੇ ਆਉਣ ਤੋਂ ਮਨਾ ਕਰਤਾ। ਉਹ ਹਰ ਸਾਲ ਆਪਣੇ ਪਿੰਡ ਦੰਗਲ ਦੰਗਲ ਕਬੱਡੀ ਅ, ਕੁਸ਼ਤੀ ਦਾ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ ਅਜੇ ਮਿਸ਼ਰ ਤੇ ਤੇ ਉਸ ਤੋਂ ਬੁਖਲਾ ਕੇ ਉਹਨਾਂ ਦੇ ਬੇਟੇ ਨੇ ਤੈਸ਼ ਵਿੱਚ ਆ ਕੇ, ਜਦੋਂ ਅਸੀਂ ਸ਼ਾਂਤੀਮਈ ਤਰੀਕੇ ਨਾਲ ਆਪਣਾ ਕਾਰਜਕ੍ਰਮ ਸਮਾਪਤ ਕਰਕੇ ਜਾ ਰਹੇ ਸੀ, ਉਹਨੇ ਲਿਆ ਕੇ ਸਾਡੇ ਉੱਤੇ ਗੱਡੀਆਂ ਚੜਾਈਆਂ ਤੇ ਜਿਸ ਦੇ ਵਿੱਚ ਸਾਡੇ ਬਾਰਾਂ ਤੇਰਾਂ ਜਿਹੜੇ ਕਿਸਾਨ ਸੀ ਉਹ ਬਹੁਤ ਗੰਭੀਰ ਰੂਪ ਨਾਲ ਜ਼ਖਮੀ ਹੋਏ ਤੇ ਪੰਜ ਕਿਸਾਨ ਸਾਡੇ ਮੌਕੇ ਤੇ ਸ਼ਹੀਦ ਹੋ ਗਏ। ਤੇ ਉਸੇ ਚੀਜ਼ ਨੂੰ ਲੈ ਕੇ ਉਦੋਂ ਤੋਂ ਅਸੀਂ ਸੰਘਰਸ਼ ਲੜ ਰਹੇ ਹਾਂ। ਆਪ ਜੀ ਨੇ ਦੇਖਿਆ ਹੋਣਾ ਕਿਵੇਂ ਹਾਈ ਕੋਰਟ, ਅ, ਜਿਹੜਾ ਇਲਾਹਾਬਾਦ ਹਾਈ ਕੋਰਟ ਹੈ, ਉਸ ਦੇ ਮੁੰਡੇ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਬੇਲ ਵੀ ਦੇ ਦਿੰਦਾ, ਜੋ ਬਾਅਦ ਦੇ ਵਿੱਚ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੈਂਸਲ ਕਰਾਈ। ਸੋ ਬੇਸਿਕਲੀ ਤਿੰਨ ਸਾਲ ਹੋ ਗਏ ਆ, ਜਿਹੜੇ ਵਿਟਨੈਸ ਨੇ, ਗਵਾਹ ਨੇ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ। ਫੋਰ ਐਗਜ਼ਾਮਪਲ, ਹਰਦੀਪ ਸਿੰਘ ਹੈ ਇੱਕ ਬਿਲਾਸਪੁਰ ਦਾ, ਉਹਦੇ ਤੇ ਹਮਲਾ ਹੋਇਆ। ਮੇਰੇ ਉੱਤੇ ਦਬਾਅ ਪਾਇਆ ਜਾ ਰਿਹਾ। ਮੇਰੇ ਫਾਦਰ ਦੇ ਉੱਤੇ ਦੋ ਤਿੰਨ ਰੈਵਨਿਊ ਦੇ ਫਰਜ਼ੀ ਮੁਕੱਦਮੇ ਕਰਤੇ, ਵੀਹ ਲੱਖ ਦੀ ਪੈਨਲਟੀ ਪਾਤੀ। ਸੋ ਇੱਕ ਲੜਕਾ ਹੈ, ਉਹਨੂੰ ਇੰਨਾ ਕੁ ਮ- ਪਰੇਸ਼ਾਨ ਕਰਤਾ ਗਿਆ ਵੀ ਉਹਨੇ ਸੁਸਾਈਡ ਕਰਨ ਤੱਕ ਦੀ ਕੋਸ਼ਿਸ਼ ਕਰ ਲਈ। ਸੋ ਜਦ ਤੱਕ ਕਿ ਪਿਓ ਪੁੱਤ ਬਾਹਰ ਰਹਿ ਰਹੇ ਆ ਤੇ ਇਸ ਦੇ ਵਿੱਚ ਇਨਸਾਫ ਨਹੀਂ ਮਿਲਣਾ। ਸੋ ਉਸੇ ਚੀਜ਼ ਨੂੰ ਲੈ ਕੇ ਅੱਜ ਅ, ਦੇਸ਼ ਭਰ ਦੇ ਵਿੱਚ ਅੱਜ ਦੋ ਘੰਟਿਆਂ ਦਾ ਰੇਲ ਰੋਕੋ ਪ੍ਰੋਗਰਾਮ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਸੁੱਤੀ ਹੋਈ ਸਰਕਾਰ ਹੈ, ਉਹ ਜਾਗ ਸਕੇ ਤੇ ਇਸੇ ਉਦੇਸ਼ ਨਾਲ ਇਹ ਅੱਜ ਦਾ ਪ੍ਰੋਗਰਾਮ ਰੱਖਿਆ ਗਿਆ।
ਅੱਜ ਪੰਜਾਬ ਭਰ ਦੇ ਵਿੱਚ ਕਿੰਨੀ ਕੁ ਜਗ੍ਹਾ ਤੇ ਲਗਭਗ ਹੈਗਾ ਜੀ?
ਪੰਜਾਬ ਦੇ ਵਿੱਚ ਅੱਜ ਪੈਂਤੀ ਥਾਵਾਂ ਤੇ ਹੈ ਜੀ। ਉਹ ਇਸ ਤੋਂ ਇਲਾਵਾ ਹੋਰ ਸੂਬਿਆਂ ਦੇ ਵਿੱਚ ਕਿਤੇ ਚਾਰ ਥਾਵਾਂ ਤੇ, ਕਿਤੇ ਦੋ ਥਾਵਾਂ ਤੇ ਇਸ
ਅ, ਮੰਗਟ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਇੰਨਾ ਟਾਈਮ ਹੋ ਗਿਆ ਸੰਘਰਸ਼ ਚੱਲਦੇ ਨੂੰ ਸ਼ੰਭੂ ਬਾਰਡਰ ਤੇ ਵੀ, ਪਰ ਜਿਹੜੀ ਇਹ ਸਰਕਾਰ ਹੈ ਉਹਨਾਂ ਦੇ ਕੰਨ ਤੱਕ ਜੂੰ ਨਹੀਂ ਸਰਕਦੀ ਹੈਗੀ। ਕੀ ਅੰਦੋਲਨ ਆਉਣ ਵਾਲੇ ਸਮੇਂ 'ਚ ਤੇਜ਼ ਹੋਏਗਾ, ਕਿਵੇਂ ਹੋਏਗਾ?
ਦੇਖੋ, ਜੂੰ ਤੇ ਹੁਣ ਅਸਲ 'ਚ ਕੀ ਹੈ ਵੀ ਜੂੰ ਤੇ ਸਿਰਕ ਗਈ ਨਾ। ਅਬ ਕੀ ਬਾਰ ਚਾਰ ਸੌ ਪਾਰ ਦਾ ਨਾਰਾ ਲਾਉਂਦੇ ਹੁੰਦੇ ਸੀਗੇ ਤੇ ਕਿੱਥੇ ਆ ਕੇ ਡਿੱਗੇ। ਆਪਦੀ ਕਲੀਅਰ ਮੈਜੋਰਟੀ ਵੀ ਨਹੀਂ ਆਈ ਔਰ ਰਹਿੰਦੀ ਖੁੰਦੀ ਕਸਰ ਹਰਿਆਣੇ ਦੇ ਵਿੱਚ ਨਿਕਲ ਜਾਏਗੀ, ਛੱਤੀਸਗੜ੍ਹ ਦੇ ਵਿੱਚ ਨਿਕਲ ਜਾਏਗੀ ਔਰ ਇਤਿਹਾਸ ਗਵਾਹ ਆ। ਕੋਈ ਗੱਲ ਨਹੀਂ, ਜਿਹੜੇ ਤਸੀਹੇ ਦਿੰਦੇ ਹੁੰਦੇ ਆ ਉਹਨਾਂ ਦਾ ਦੌਰ ਥੋੜ੍ਹਾ ਲੰਬਾ ਹੀ ਚੱਲਦਾ ਹੁੰਦਾ, ਪਰ ਜਦੋਂ ਉਹ ਅੱਤ ਚੱਕ ਦਿੰਦੇ ਆ ਤੇ ਫੇਰ ਹੀ ਉਹਨਾਂ ਦਾ ਤਖਤਾ ਪਲਟ ਹੁੰਦਾ। ਤੇ ਇਹ ਸੰਘਰਸ਼ ਬਿਲਕੁਲ ਸਹੀ ਦਿਸ਼ਾ 'ਚ ਜਾ ਰਿਹਾ। ਅੱਗੇ ਅੱਗੇ ਸੰਘਰਸ਼ ਤੇਜ਼ ਹੋਏਗਾ। ਤੁਸੀਂ ਇਹ ਦੇਖੋ, ਅੱਜ ਹਿੰਦੁਸਤਾਨ ਦੇ ਵਿੱਚ ਇਹ ਸਰਕਾਰ, ਪਹਿਲਾਂ ਕਹਿੰਦੇ ਸੀਗੇ ਜੀ ਮੋਦੀ ਦਾ ਕੋਈ ਅਗੇਂਸਟ ਬੋਲ ਨਹੀਂ ਸਕਦਾ, ਅੱਜ ਤੁਸੀਂ ਵੇਖੋ ਲਦਾਖ ਦੇ ਲੋਕ ਅੱਡ ਤੁਰ ਕੇ ਆ ਰਹੇ ਹੈ, ਠੀਕ ਹੈ, ਔਰ ਸਰਕਾਰ ਇੰਨੀ ਡਰੀ ਹੋਈ ਹੈ ਵੀ ਉਹਨਾਂ ਨੂੰ ਵੀ ਜਿਹੜੇ ਉਹਨਾਂ ਦੇ ਸਮਰਥਕ ਸੀਗੇ ਇੱਕ ਸਮੇਂ 'ਚ, ਸੋਨਮ ਵਾਂਗਚੁਕ, ਹੁਣ ਉਹਨਾਂ ਨੂੰ ਵੀ ਦਿੱਲੀ ਵੜਨ ਤੋਂ ਇਹਨਾਂ ਡਰ ਲੱਗ ਰਿਹਾ ਹੈ। ਤਾਂ ਇਸ ਕਰਕੇ ਇਹ ਜਿਹੜੀ ਮੋਦੀ ਸਰਕਾਰ ਆ, ਇਹਨਾਂ ਦਾ ਸਮੇਂ ਥੋੜ੍ਹਾ ਆ ਔਰ ਮੈਂ ਤੇ ਇਹੀ ਉਮੀਦ ਕਰਦਾ ਹਾਂ ਵੀ ਇਹ ਜਲਦ ਤੋਂ ਜਲਦ ਸਮਝਣ ਕਿ ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ ਤੇ ਦੇਸ਼ ਨੂੰ ਸੰਵਿਧਾਨ ਦੇ ਹਿਸਾਬ ਨਾਲ ਹੀ ਚੱਲਣ ਦੇਣ।